ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਸਮਝੌਤਾ ਹੋਇਆ, ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡੀ ਵੀ ਕੋਸ਼ਿਸ਼ ਸੀ ਪੂਰੀ।
ਸਾਨੂੰ ਥੋੜ੍ਹਾ ਜਿਹਾ ਸ਼ੱਕ ਹੈ। ਹੁਣ ਜਿਹੜਾ ਪੁਲਿਸ ਨੇ ਕਿਹਾ ਕਿ ਛੇ ਦਿਨਾਂ ਦੇ ਵਿੱਚ ਕਰਾਂਗੇ, ਮੈਨੂੰ ਸੰਤੁਸ਼ਟੀ ਨਹੀਂ ਹੈ ਕਿ ਛੇ ਦਿਨਾਂ ਦੇ ਅੰਦਰ ਅੰਦਰ ਕਰਨਗੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਆਫਰ ਤਾਂ ਪਹਿਲਾਂ ਹੀ ਸੀਗੀ, ਤੇ ਫਿਰ ਇਹੋ ਜਿਹਾ ਇਸ ਸਮਝੌਤੇ ਦੇ ਵਿੱਚ ਕੀ ਆ ਜੋ ਉਸ ਵੇਲੇ ਨਹੀਂ ਸੀਗਾ ਜਾਂ ਕੱਲ ਹੋ ਗਿਆ ਜਿਹੜਾ, ਕਿਉਂਕਿ ਤੁਸੀਂ ਤਾਂ ਇਸ ਸਮਝੌਤੇ ਤੇ ਨਹੀਂ ਸੀ ਮੰਨੇ। ਜੋ ਤੁਹਾਡੇ ਨਾਲ ਸਮਝੌਤਾ ਹੋਣਾ ਸੀ ਉਹ ਨਹੀਂ ਹੋ ਪਾਇਆ। ਕੀ ਲੱਗਦਾ ਦਿੱਕਤ ਕਿੱਥੇ ਰਹਿ ਗਈ? ਤੁਹਾਡੇ ਤੋਂ ਸਮੱਸਿਆ ਕਿਹਨੂੰ ਸੀ, ਸਰਕਾਰ ਨੂੰ ਜਾਂ ਕਿਸੇ ਹੋਰ ਧਿਰ ਨੂੰ?
ਕਹਿੰਦੇ ਸੀਗੇ ਕਿ ਦੋ ਦਿਨ ਠਹਿਰ ਜਾਓ, ਅਸੀਂ ਇਹਨੂੰ ਰਿਹਾ ਕਰ ਦਿੰਦੇ ਹਾਂ। ਫਿਰ ਮੈਂ ਗੱਲ ਕੀਤੀ ਸੀਗੀ ਕਿ ਰਿਹਾ ਤਾਂ ਤੁਸੀਂ ਅੱਜ ਵੀ ਕਰ ਸਕਦੇ ਹੋ, ਡੀਸੀ ਤੇ ਡੀਐਮ ਦੇ ਕੋਲੇ ਪਾਵਰਸ ਹੈਗੀਆਂ ਕਿ ਉਹ ਪਰਚਾ ਵਾਪਸ ਲੈ ਸਕਦੇ ਹੈ। ਹੁਣ ਛੇ ਦਿਨ ਦੇ ਵਿੱਚ ਕਿਹੜਾ ਪਰਚਾ ਲੈਣਗੇ ਜਿਹੜਾ ਅੱਜ ਨਹੀਂ ਕਰ ਸਕਦੇ ਹੈਗੇ ਉਹ?
ਕਿਉਂਕਿ ਪੁਲਿਸ ਮਦਈ ਨਹੀਂ ਸੀ, ਜਿਨ੍ਹਾਂ ਬੰਦਿਆਂ ਦੀਆਂ ਸ਼ਿਕਾਇਤਾਂ ਨੇ ਉਹਨਾਂ ਨੇ ਵਾਪਸ ਲੈਣੀਆਂ ਨੇ, ਸਮਾਂ ਲੱਗਦਾ, ਕਾਨੂੰਨੀ ਪ੍ਰਕਿਰਿਆ, ਕਹਿੰਦੇ ਇਸ ਕਰਕੇ ਅਸੀਂ ਛੇ ਦਿਨ ਮੰਗ ਰਹੇ ਹਾਂ।
ਮੇਰਾ ਵੀ ਤਾਂ ਕੇਸ ਇੰਦਰਾ ਗਾਂਧੀ ਦਾ ਵਿਡਰਾਅ ਹੋਇਆ ਸੀਗਾ ਇੱਕਦਮ, ਤੇ ਜੇ ਮੇਰਾ ਹੋ ਸਕਦਾ, ਇਹਨਾਂ ਦਾ ਕਿਉਂ ਨਹੀਂ ਹੋ ਸਕਦਾ ਹੈਗਾ?
ਤੁਹਾਡਾ ਕਿਹੜਾ ਕੇਸ ਸੀ ਮਾਨ ਸਾਹਿਬ?
ਮੈਨੂੰ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਪਾਤਾ ਸੀਗਾ।
ਤੇ ਉਹ ਫਿਰ ਵਿਡਰਾਅ ਹੋ ਗਿਆ ਸੀ।
ਹਾਂ, ਵਿਡਰਾਅ ਹੋ ਗਿਆ ਸੀਗਾ।
ਜਿਸ ਦਿਨ ਤੁਸੀਂ ਪ੍ਰਦਰਸ਼ਨ ਰੱਖਿਆ ਸੀ ਉਸ ਦਿਨ ਨਜ਼ਰਬੰਦ ਕੀਤਾ ਗਿਆ ਤੇ ਕੱਲ ਕਿਸਾਨ ਆਗੂਆਂ ਨੂੰ ਨਜ਼ਰਬੰਦ ਰੱਖਿਆ ਗਿਆ। ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ? ਕੀ ਕੋਈ ਹੁਣ ਬਾਹਰ ਸੜਕ ਤੇ ਆ ਕੇ ਪ੍ਰਦਰਸ਼ਨ ਵੀ ਨਹੀਂ ਕਰ ਸਕਦਾ?
ਸਰਕਾਰ ਨੂੰ ਤਜਰਬਾ ਹੈ ਨਹੀਂ, ਇਸੇ ਕਰਕੇ ਪੰਜਾਬ ਦੇ ਗਵਰਨਰ ਨੇ ਵੀ ਅਸਤੀਫਾ ਦੇ ਦਿੱਤਾ ਕਿ ਇਹ ਮੈਥੋਂ ਨਹੀਂ ਸਾਂਭਿਆ ਜਾਂਦਾ, ਕਿਉਂ ਕਰਕੇ ਆਮ ਪਾਰਟੀ ਤੇ ਸਰ ਭਗਵੰਤ ਸਿੰਘ ਇਹ ਸਰਕਾਰ ਨੂੰ ਚਲਾਉਣਾ ਨਹੀਂ ਜਾਣਦੇ ਹੈਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਦਿਨ ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਜੋ ਭਾਨੇ ਸਿੱਧੂ ਦੇ ਹੱਕ ਵਿੱਚ ਸੀ ਸਮਝੌਤਾ ਹੋਇਆ, ਤਾਂ ਮੇਰੇ ਨਾਲ ਸਿਮਰਨਜੀਤ ਸਿੰਘ ਮਾਨ ਨੇ, ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਨੇ, ਗੱਲਬਾਤ ਉਹਨਾਂ ਦੇ ਨਾਲ ਕਰਨਾ। ਸਵਾਗਤ ਹੈ ਮਾਨ ਸਾਹਿਬ ਅੱਖਰ ਦੇ। ਮਾਨ ਸਾਹਿਬ, ਜੋ ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਸਮਝੌਤਾ ਹੋਇਆ, ਸਭ ਤੋਂ ਪਹਿਲੀ ਗੱਲ ਭਾਨਾ ਸਿੱਧੂ ਛੇ ਦਿਨਾਂ ਦੇ ਵਿੱਚ ਬਾਹਰ ਆ ਰਹੇ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡੀ ਵੀ ਕੋਸ਼ਿਸ਼ ਸੀ ਪੂਰੀ।
ਪਹਿਲਾਂ ਤਾਂ ਜਿਹੜਾ ਸਮਝੌਤਾ ਹੋਇਆ ਜੀ, ਉਹਦੇ 'ਚ ਤਾਂ ਕਹਿੰਦੇ ਸੀਗੇ ਕਿ ਦੋ ਦਿਨ ਠਹਿਰ ਜਾਓ, ਅਸੀਂ ਇਹਨੂੰ ਰਿਹਾ ਕਰ ਦਿੰਦੇ ਹਾਂ। ਫਿਰ ਮੈਂ ਗੱਲ ਕੀਤੀ ਸੀਗੀ ਕਿ ਰਿਹਾ ਤਾਂ ਤੁਸੀਂ ਅੱਜ ਵੀ ਕਰ ਸਕਦੇ ਹੋ, ਕਿਉਂ ਕਰਕੇ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਜਿਹੜਾ ਡੀਸੀ ਹੈ ਉਹਦੇ ਕੋਲੇ ਪਾਵਰ ਹੈ ਕਿ ਜਿੰਨੇ ਵੀ ਮੁਕੱਦਮੇ ਉਹਦੇ ਉੱਤੇ ਕੀਤੇ ਹੋਏ ਆ ਉਹ ਵਾਪਸ ਲੈ ਸਕਦੇ ਹੈ ਤੇ ਉਹ ਰਿਹਾ ਹੋ ਸਕਦਾ। ਹੁਣ ਜਿਹੜਾ ਪੁਲਿਸ ਨੇ ਕਿਹਾ ਕਿ ਛੇ ਦਿਨਾਂ ਦੇ ਵਿੱਚ ਕਰਾਂਗੇ, ਮੈਨੂੰ ਸੰਤੁਸ਼ਟੀ ਨਹੀਂ ਹੈ ਕਿ ਛੇ ਦਿਨਾਂ ਦੇ ਅੰਦਰ ਅੰਦਰ ਕਰਨਗੇ, ਕਿਉਂ ਕਰਕੇ ਡੀਐਮ ਇੱਕਦਮ ਕੇਸਸ ਨੂੰ ਵਿਡਰਾਅ ਕਰਕੇ ਉਹਨਾਂ ਨੂੰ ਰਿਹਾ ਕਰ ਸਕਦਾ। ਹਾਂ,
ਪਰ ਮਾਨ ਸਾਹਿਬ, ਜੋ ਤੁਸੀਂ ਆਖਿਆ ਕਿ ਡੀਐਮ ਕਰ ਸਕਦਾ ਸੀ, ਡਿਸਟ੍ਰਿਕਟ ਮੈਜਿਸਟ੍ਰੇਟ ਕੋਲ ਪਾਵਰਾਂ ਹੁੰਦੀਆਂ ਨੇ ਇਹ, ਪਰ ਉਹ ਤਾਂ ਕਹਿੰਦੇ ਕੁਝ ਕੁ ਕਾਨੂੰਨੀ, ਜੇ ਪੁਲਿਸ ਮਦਈ ਹੋਵੇ ਤਾਂ ਅਸੀਂ ਇੱਕੋ ਦਮ ਕਰ ਸਕਦੇ ਹਾਂ, ਕਿਉਂਕਿ ਪੁਲਿਸ ਮਦਈ ਨਹੀਂ ਸੀ। ਜਿਨ੍ਹਾਂ ਬੰਦਿਆਂ ਦੀਆਂ ਸ਼ਿਕਾਇਤਾਂ ਨੇ ਉਹਨਾਂ ਨੇ ਵਾਪਸ ਲੈਣੀਆਂ ਨੇ, ਸਮਾਂ ਲੱਗਦਾ, ਕਾਨੂੰਨੀ ਪ੍ਰਕਿਰਿਆ, ਕਹਿੰਦੇ ਇਸ ਕਰਕੇ ਅਸੀਂ ਛੇ ਦਿਨ ਮੰਗ ਰਹੇ ਹਾਂ।
ਨਹੀਂ, ਪਰ ਉਹ ਮੰਨਦੇ ਆ ਕਿ ਉਹ ਝੂਠੀਆਂ ਸ਼ਿਕਾਇਤਾਂ ਕੀਤੀਆਂ ਹੋਈਆਂ, ਕਿ ਕੋਈ ਉਹਦੇ ਵਿੱਚ ਦਮ ਹੈ ਨਹੀਂ। ਜਿਹੜੇ ਕੇਸ ਬਣਾਏ ਹੈ ਉਹ ਸਾਰੇ ਝੂਠੇ ਹੈ। ਇਹ ਤਾਂ ਐਵੇਂ ਹੁਣ ਮੈਂ ਵੀ ਤਾਂ ਪੁਲਿਸ ਦੇ ਵਿੱਚ ਰਿਹਾ, ਮੇਰਾ ਵੀ ਤਾਂ ਕੇਸ ਇੰਦਰਾ ਗਾਂਧੀ ਦਾ ਵਿਡਰਾਅ ਹੋਇਆ ਸੀਗਾ ਇੱਕਦਮ, ਤੇ ਜੇ ਮੇਰਾ ਹੋ ਸਕਦਾ, ਇਹਨਾਂ ਦਾ ਕਿਉਂ ਨਹੀਂ ਹੋ ਸਕਦਾ ਹੈਗਾ?
ਤੁਹਾਡਾ ਕਿਹੜਾ ਕੇਸ ਸੀ ਮਾਨ ਸਾਹਿਬ?
ਮੈਨੂੰ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਪਾਤਾ ਸੀਗਾ। ਹਾਂ
ਓਕੇ, ਉਹ ਫਿਰ ਵਿਡਰਾ ਹੋ ਗਿਆ ਸੀ ਇਸ।
ਹਾਂ, ਵਿਡਰਾਅ ਹੋ ਗਿਆ ਸੀਗਾ।
ਅੱਛਾ ਮਾਨ ਸਾਹਿਬ, ਜੋ ਕੱਲ ਲਿਖਤੀ ਸਮਝੌਤਾ ਹੋਇਆ, ਸ਼ਰਤਾਂ ਹੋਈਆਂ ਨੇ, ਤੁਹਾਡੇ ਨਾਲ ਵੀ ਮੀਟਿੰਗ ਇੱਕ ਤਰੀਕ ਨੂੰ ਪ੍ਰਸ਼ਾਸਨ ਦੀ ਹੋਈ ਆ, ਕੱਲ ਵਾਲੇ ਸਮਝੌਤੇ ਦੇ ਵਿੱਚ ਇਹੋ ਜਿਹਾ, ਕਿਉਂਕਿ ਇਹ ਆਫਰ ਤਾਂ ਤੁਹਾਨੂੰ ਵੀ ਸੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਆਫਰ ਤਾਂ ਪਹਿਲਾਂ ਹੀ ਸੀਗੀ, ਤੇ ਫਿਰ ਇਹੋ ਜਿਹਾ ਇਸ ਸਮਝੌਤੇ ਦੇ ਵਿੱਚ ਕੀ ਆ ਜੋ ਉਸ ਵੇਲੇ ਨਹੀਂ ਸੀਗਾ ਜਾਂ ਕੱਲ ਹੋ ਗਿਆ ਜਿਹੜਾ, ਕਿਉਂਕਿ ਤੁਸੀਂ ਤਾਂ ਇਸ ਸਮਝੌਤੇ ਤੇ ਨਹੀਂ ਸੀ ਮੰਨੇ।
ਮੈਨੂੰ ਨਹੀਂ ਪਤਾ ਹੈਗਾ ਜੀ, ਪਰ ਇਹ ਜਿਹੜੀ ਹਕੂਮਤ ਹੈ ਇਹ ਕੇਸ ਇੱਕਦਮ ਵਿਡਰਾਅ ਕਰ ਸਕਦੀ ਹੈ। ਡੀਸੀ ਤੇ ਡੀਐਮ ਦੇ ਕੋਲੇ ਪਾਵਰਸ ਹੈਗੀਆਂ ਕਿ ਉਹ ਪਰਚਾ ਵਾਪਸ ਲੈ ਸਕਦੇ ਹੈ। ਹੁਣ ਛੇ ਦਿਨ ਦੇ ਵਿੱਚ ਕਿਹੜਾ ਪਰਚਾ ਲੈਣਗੇ ਜਿਹੜਾ ਅੱਜ ਨਹੀਂ ਕਰ ਸਕਦੇ ਹੈਗੇ ਉਹ? ਤੋ ਸਾਨੂੰ ਥੋੜਾ ਜਿਹਾ ਸ਼ੱਕ ਹੈ, ਪਰ ਪਬਲਿਕ ਨੇ, ਕਿਸਾਨ ਯੂਨੀਅਨਸ ਨੇ, ਸਾਰਿਆਂ ਨੇ ਬਹੁਤ ਅੱਛੀ ਤਰ੍ਹਾਂ ਸਾਰਾ ਇਹ ਕੰਮ ਕੀਤਾ, ਇਹਦੇ ਵਿੱਚ ਸ਼ਰੀਕ ਹੋਏ ਹੈ। ਤੇ ਜੇ ਇਹ ਆਪਣੇ ਵਾਅਦੇ ਤੇ ਨਾ ਰਹਿਣਗੇ ਫਿਰ ਪਬਲਿਕ ਤਾਂ ਤਿਆਰ ਹੈ। ਕਿਉਂ ਕਰਕੇ ਮੈਂ ਪਹਿਲੇ ਦਿਨ ਹੀ ਕਹਿਤਾ ਸੀਗਾ ਕਿ ਮੈਂ ਇੱਥੋਂ ਦਾ ਮੈਂਬਰ ਪਾਰਲੀਮੈਂਟ ਹੈ ਤੇ ਮੈਂ ਇੱਥੇ ਅਮਨ ਚਾਹੁੰਦਾ। ਤੇ ਜਿਹੜਾ ਇਹ ਕੋਈ ਵੀ ਚੀਫ ਮਿਨਿਸਟਰ ਨੂੰ ਤਕਲੀਫ ਹੈ ਭਾਨੇ ਸਿੱਧੂ ਦੇ ਉੱਤੇ, ਜੇ ਮੈਂ ਮੈਂਬਰ ਪਾਰਲੀਮੈਂਟ ਹੈ, ਮੈਨੂੰ ਕਹਿੰਦੇ ਕਿ ਆਹ ਤਕਲੀਫ ਹੈ ਮੈਨੂੰ, ਇਹ ਮੇਰੇ ਖਿਲਾਫ ਬੋਲਦਾ ਹੈ, ਤਾਂ ਮੈਂ ਉਹਨੂੰ ਸਮਝਾ ਲੈਂਦਾ, ਤਾਂ ਗੱਲ ਹੀ ਨਹੀਂ ਇੱਥੋਂ ਤੱਕ ਪਹੁੰਚਣੀ ਸੀਗੀ। ਪਰ ਮੇਰਾ ਮਤਲਬ ਜਦੋਂ ਚੀਫ ਮਿਨਿਸਟਰ ਗੱਲ ਹੀ ਨਹੀਂ ਆਪਣੇ ਐਮਪੀ ਦੇ ਨਾਲ ਕਰਦਾ ਤਾਂ ਇਹ ਤਾਂ ਬਹੁਤ ਨੁਕਸਾਨ ਹੁੰਦਾ ਸਾਰੀ ਐਡਮਿਨਿਸਟ੍ਰੇਸ਼ਨ ਨੂੰ।
ਨਹੀਂ ਮਾਨ ਸਾਹਿਬ, ਜੇ ਕੋਈ ਬੋਲਦਾ, ਜੇ ਕੋਈ ਸਵਾਲ ਕਰਦਾ, ਉਹਦੀ ਇਹ ਸਜ਼ਾ ਥੋੜੀ ਹੋ ਸਕਦੀ ਆ, ਕਿਉਂਕਿ ਸਵਾਲ ਕਰਨਾ ਵੀ ਤਾਂ ਇਹਨਾਂ ਨਹੀਂ ਸਿਖਾਇਆ ਨਾ।
ਚਲੋ ਇਹ ਸਵਾਲ ਕਰਦਾ ਸੀ, ਜੇ ਉਸਨੇ ਕੋਈ ਸਵਾਲ ਇਹੋ ਜਿਹਾ ਕੀਤਾ ਤੇ ਚੀਫ ਮਿਨਿਸਟਰ ਨੂੰ ਨਹੀਂ ਚੰਗਾ ਲੱਗਿਆ ਤੇ ਚੀਫ ਮਿਨਿਸਟਰ ਸਾਹਿਬ ਮੈਨੂੰ ਕਹਿ ਸਕਦੇ ਸੀਗੇ ਕਿ ਜੀ ਉਹਦੇ ਨਾਲ ਗੱਲ ਕਰਕੇ ਉਹਨੂੰ ਹਟਾ ਦਿਓ, ਤੇ ਆਪਾਂ ਨੇ ਹਟਾ ਦੇਣਾ ਸੀਗਾ। ਜੇ ਇਹ ਕਿਉਂ ਕਰਕੇ ਅਮਨ ਰੱਖਣਾ ਬਹੁਤ ਜ਼ਰੂਰੀ ਹੈ ਸੰਗਰੂਰ ਦੇ ਵਿੱਚ, ਕਿਉਂ ਕਰਕੇ ਹੁਣ ਵਾਢੀਆਂ ਦਾ ਵੀ ਸਮਾਂ ਆ ਰਿਹਾ ਹੈਗਾ ਤੇ ਫਿਰ ਇਹ ਕਿਸਾਨ ਬੜੇ ਬਿਜ਼ੀ ਹੋ ਜਾਣਗੇ। ਸਾਰੇ ਸਾਲ ਦਾ ਉਹਨਾਂ ਨੇ ਪੈਸਾ ਇਕੱਠਾ ਕਰਨਾ, ਸਾਰਾ ਕੁਝ ਕਰਨਾ ਹੈ, ਤੇ ਜਿਹੜੇ ਇਹ ਵਪਾਰੀ ਹੈਗੇ ਉਹਨਾਂ ਦੇ ਲਈ ਵੀ ਅਮਨ ਬਹੁਤ ਜ਼ਰੂਰੀ ਹੈ। ਤਾਂ ਮੈਂ ਤਾਂ ਉੱਥੇ ਅਮਨ ਰੱਖਣਾ ਚਾਹੁੰਦਾ ਹਰੇਕ ਕੀਮਤ ਤੇ।
ਜੀ ਮਾਨ ਸਾਹਿਬ, ਜਿਹੜੀ ਸੰਗਰੂਰ ਦੀ ਜਿਮਨੀ ਲੋਕ ਸਭਾ ਚੋਣ ਸੀ, ਉਹਦੇ ਵਿੱਚ ਤੁਸੀਂ ਇੱਕ ਟਫ ਫਾਈਟ ਦੇ ਵਿੱਚ ਵੱਡਾ ਮੁਕਾਬਲਾ ਸੀ, ਤੁਸੀਂ ਜਿੱਤੇ ਹੋ, ਤਾਂ ਉਹ ਸਾਲ ਬਾਅਦ ਵੀ ਸੰਗਰੂਰ ਦੇ ਲੋਕ ਅੱਜ ਵੀ ਫਿਰ ਉਸੇ ਤਰ੍ਹਾਂ ਸਰਕਾਰ ਦੇ ਵਿਰੁੱਧ ਇਕੱਠੇ ਹੋਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਵੀ ਨੇੜੇ ਆ, ਤਾਂ ਕਿਵੇਂ ਤੁਸੀਂ ਦੇਖਦੇ ਹੋ? ਕਿਉਂਕਿ ਲੋਕਾਂ ਦਾ ਜਿਹੜਾ ਰਵੱਈਆ ਹਾਲੇ ਵੀ ਸਰਕਾਰ ਦੇ ਖਿਲਾਫ ਹੀ ਡਟੇ ਹੋਏ ਨੇ।
ਹਾਂ, ਮੈਂ ਤਾਂ ਸਮਝਦਾ ਜੀ ਕਿ ਇਹ ਪਾਰਟ, ਮੈਂ ਉੱਥੋਂ ਦਾ ਮੈਂਬਰ ਪਾਰਲੀਮੈਂਟ ਹੈ, ਮੈਂ ਲੋਕਾਂ ਨੂੰ ਮਿਲਦਾ ਤੇ ਸਾਰੇ ਪਿੰਡਾਂ ਦੇ ਵਿੱਚ ਮੈਂ ਗ੍ਰਾਂਟ ਭੇਜਦੇ ਹੈ। ਜਿਹੜੇ ਬੰਦੇ ਹੈਂਡੀਕੈਪ ਸੀਗੇ ਉਹਨਾਂ ਨੂੰ ਟਰਾਈਸਾਈਕਲ ਬੈਟਰੀ ਵਾਲੇ ਦੇਤੇ ਹੈ, ਕਈ ਚੀਜ਼ਾਂ ਦੇਤੀਆਂ। ਜਿਨ੍ਹਾਂ ਨੂੰ ਕੈਂਸਰ ਸੀਗਾ ਉਹਨਾਂ ਨੂੰ ਸਾਢੇ ਤਿੰਨ ਤਿੰਨ ਲੱਖ ਰੁਪਈਆ ਦੇਤਾ ਉਹਨਾਂ ਦੇ ਇਲਾਜ ਦੇ ਲਈ। ਜੇ ਗੁਰਦੇ ਨਵੇਂ ਪੈਣੇ ਹੈ ਉਹ ਵੀ ਕਰਵਾਤਾ। ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਮੈਂ ਨਹੀਂ ਕਰਾਈ। ਜਿਹੜਾ ਘੱਗਰ ਹਰੇਕ ਸਾਲ ਉਛਲ ਜਾਂਦਾ ਸੀ, ਉਹ ਵੀ ਸੈਂਟਰ ਦੇ ਪਾਣੀਆਂ ਦੇ ਵਜ਼ੀਰ ਨੂੰ ਮੈਂ ਮਿਲ ਕੇ ਕਿਹਾ ਕਿ ਇਹਨੂੰ ਡੂੰਘਾ ਕਰੋ ਤੇ ਇਹਨੂੰ ਪੱਕਾ ਕਰੋ ਕਿ ਜਿਹੜਾ ਇਹ ਹਰੇਕ ਸਾਲ ਸਾਡਾ ਜਿਹੜਾ ਇਹ ਫਸਲ ਹੈ ਉਹ ਰੋੜ ਕੇ ਨਾ ਲੈ ਕੇ ਜਾਇਆ ਕਰੇ। ਸਾਰੀਆਂ ਤਕਲੀਫਾਂ ਜਿਹੜੀਆਂ ਸੰਗਰੂਰ ਨੂੰ ਹੈਗੀਆਂ, ਅੱਜ ਮੈਂ ਪੜ੍ਹਿਆ ਕਿ ਸਾਰਾ ਗੰਦ ਪਟਿਆਲੇ ਦਾ ਘੱਗਰ ਦੇ ਵਿੱਚ ਸਿੱਟ ਦਿੱਤਾ। ਉਹਦੇ ਬਾਰੇ ਵੀ ਮੈਂ ਪ੍ਰੈਸ ਨੂੰ ਕਿਹਾ ਕਿ ਘੱਗਰ ਸਾਡਾ ਦਰਿਆ ਹੈ, ਹਰਿਆਣੇ ਚੋਂ ਜਾਂਦਾ ਹੈ, ਰਾਜਸਥਾਨ 'ਚ ਸਮਾਪਤ ਹੁੰਦਾ ਹੈ, ਤੇ ਇਹਦੇ ਵਿੱਚ ਗੰਦ ਸਿੱਟਣਾ ਬਹੁਤ ਮਾੜੀ ਗੱਲ ਹੈ। ਕੋਈ ਵੀ ਚੀਜ਼ ਹੋਵੇ ਸੰਗਰੂਰ ਨੂੰ, ਮੈਂ ਮੂਹਰੇ ਹੋ ਕੇ ਉਹਦੀ ਗੱਲ ਕਰਦਾ।
ਜੀ, ਮੈਂ ਇੱਕ ਵਾਰ ਫਿਰ ਭਾਨੇ ਸਿੱਧੂ ਵਾਲੇ ਮਸਲੇ ਤੇ ਆਉਣਾ। ਜਿਸ ਤਰ੍ਹਾਂ ਮਾਨ ਸਾਹਿਬ ਤੁਹਾਨੂੰ ਤੁਹਾਡੇ ਜਿਸ ਦਿਨ ਤੁਸੀਂ ਪ੍ਰਦਰਸ਼ਨ ਰੱਖਿਆ ਸੀ ਉਸ ਦਿਨ ਨਜ਼ਰਬੰਦ ਕੀਤਾ ਗਿਆ ਤੇ ਕੱਲ ਕਿਸਾਨ ਆਗੂਆਂ ਨੂੰ ਨਜ਼ਰਬੰਦ ਰੱਖਿਆ ਗਿਆ, ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ? ਕੀ ਕੋਈ ਹੁਣ ਬਾਹਰ ਸੜਕ ਤੇ ਆ ਕੇ ਪ੍ਰਦਰਸ਼ਨ ਵੀ ਨਹੀਂ ਕਰ ਸਕਦਾ?
ਮੇਰਾ ਖਿਆਲ ਸਰਕਾਰ ਨੂੰ ਤਜਰਬਾ ਹੈ ਨਹੀਂ, ਇਸੇ ਕਰਕੇ ਪੰਜਾਬ ਦੇ ਗਵਰਨਰ ਨੇ ਵੀ ਅਸਤੀਫਾ ਦਿੱਤਾ ਕਿ ਇਹ ਮੈਥੋਂ ਨਹੀਂ ਸਾਂਭਿਆ ਜਾਂਦਾ, ਕਿਉਂ ਕਰਕੇ ਆਮ ਪਾਰਟੀ ਤੇ ਸਰ ਭਗਵੰਤ ਸਿੰਘ ਇਹ ਸਰਕਾਰ ਨੂੰ ਚਲਾਉਣਾ ਨਹੀਂ ਜਾਣਦੇ ਹੈਗੇ।
ਮਾਨ ਸਾਹਿਬ, ਮੈਂ ਇੱਕ ਆਖਰੀ ਸਵਾਲ ਹੈ ਕਿ ਜੋ ਤੁਹਾਡਾ ਸੀਗਾ ਪ੍ਰਦਰਸ਼ਨ, ਜੋ ਤੁਹਾਡੇ ਨਾਲ ਸਮਝੌਤਾ ਹੋਣਾ ਸੀ, ਉਹ ਨਹੀਂ ਹੋ ਪਾਇਆ, ਕੀ ਲੱਗਦਾ ਦਿੱਕਤ ਕਿੱਥੇ ਰਹਿ ਗਈ? ਤੁਹਾਡੇ ਤੋਂ ਸਮੱਸਿਆ ਕਿਹਨੂੰ ਸੀ, ਸਰਕਾਰ ਨੂੰ ਜਾਂ ਕਿਸੇ ਹੋਰ ਧਿਰ ਨੂੰ?
ਕੋਈ ਹੋਰ ਧਿਰ ਤਾਂ ਨਹੀਂ, ਜੇ ਸਰਕਾਰ ਨੇ ਕਰਨਾ ਹੋਊ ਤਾਂ ਕਰ ਲੂਗੀ, ਪਰ ਸਾਡੇ ਮੰਡ ਸਾਹਿਬ ਨਾਲ ਵੀ ਇਹੀ ਕੀਤਾ ਬਰਗਾੜੀ ਦੇ ਕੇਸ ਦੇ ਵਿੱਚ, ਉਹਨਾਂ ਨੂੰ ਕਹਿਤਾ ਕਿ ਅਸੀਂ ਸਾਰੇ ਗ੍ਰਿਫਤਾਰ ਕਰ ਲਵਾਂਗੇ ਤੇ ਕੀਤੇ ਕੁੱਤੇ ਕੋਈ ਨਹੀਂ, ਤੇ ਇਹ ਮੰਡ ਸਾਹਿਬ ਨੂੰ ਫਿਰ ਦੁਨੀਆ ਨੂੰ ਵੱਲ ਦੇਖਣਾ ਪਿਆ, ਦੁਨੀਆ ਨਾਰਾਜ਼ ਹੋ ਗਈ ਉਹਨਾਂ ਦੇ ਨਾਲ। ਪਰ ਅਸੀਂ ਬਿਲਕੁਲ ਪੱਕੀ ਤਰ੍ਹਾਂ ਇਹ ਇਸ ਨੂੰ ਅਖੀਰ ਤੱਕ ਲੈ ਕੇ ਜਾਵਾਂਗੇ। ਅਸੀਂ ਇਸ ਮੋਰਚੇ ਨੂੰ ਛੱਡਣਾ ਨਹੀਂ ਜਿੰਨਾ ਚਿਰ ਉਹਦੀ ਰਿਹਾਈ ਨਹੀਂ ਹੁੰਦੀ ਭਾਨੇ ਦੀ।
ਸ਼ੁਕਰੀਆ ਮਾਨ ਸਾਹਿਬ, ਤੁਹਾਨੂੰ ਅਸੀਂ ਸਮਝਦਾ। ਸੋ ਸਨ ਸਿਮਰਨਜੀਤ ਸਿੰਘ ਮਾਨ, ਲੋਕ ਸਭਾ ਮੈਂਬਰ ਸੰਗਰੂਰ ਤੋਂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।